ਲਓ ਵੀ ਸੱਜਣੋ, ਤੁਹਾਨੂੰ ਵਿਖਾਉਣਾ ਅੱਜ ਫੋਰ ਬਾਈ ਫੋਰ ਟਰੈਕਟਰ ਸੁੱਖੇ ਨੇ ਤਿਆਰ ਕਰਤਾ ਭਾਈ ਰੂਪੇ ਵਾਲੇ ਨੇ, ਤੇ ਜਿਹੜਾ ਕੰਪਨੀ ਤੋਂ ਵੀ ਨਹੀਂ ਹੋ ਸਕਿਆ ਹੈ ਨਾ, ਕੰਪਨੀ ਵੀ ਬੰਦ ਹੋ ਗਈ ਸੀ, ਲੇਕਿਨ ਟਰੈਕਟਰ ਜਮਾ ਓਰੀਜਨਲ ਟਾਈਪ ਨਾਲ ਫੋਰ ਬਾਈ ਫੋਰ ਕਰਤਾ।
ਹਾਂਜੀ ਹਾਂਜੀ ਜਮਾ।
ਤੇ ਅੱਜ ਚੱਲਿਆ ਸ੍ਰੀ ਮੁਕਤਸਰ ਸਾਹਿਬ, ਭਲਾਈਆਂ ਦੇ ਵਿੱਚ ਨਹੀਂ ਇਧਰ ਦੀ।
ਹਾਂ, ਭਲਾਈ ਆਣੇ ਵਿੱਚ ਬਠਿੰਡੇ ਵਿੱਚ ਹੀ ਜਾਊਗਾ ਇਹ, ਇੱਥੋਂ ਜਾਊਗਾ ਨਥਾਣਾ, ਦਿਆਲਪੁਰਾ ਨਥਾਣਾ, ਨਥਾਣੇ ਤੋਂ ਬਠਿੰਡਾ, ਬਠਿੰਡੇ ਤੋਂ ਹੋਊਗਾ ਸਿੱਧਾ ਮੁਕਤਸਰ ਸਾਹਿਬ ਨੂੰ, ਵੱਡੇ ਰੋਡ।
ਠੀਕ ਆ, ਨਥਾਣਾ ਮੁਕਤਸਰ ਸਾਹਿਬ ਨੂੰ ਵੱਡੇ ਰੋਡ ਤੇ, ਮੇਨ ਰੋਡ ਜਾਊ ਮਿੱਤਰੋ।
ਹਾਂ, ਦੋਦਾ ਕੌਣੀ ਆ।
ਜਿਹੜੇ ਵੀਰ ਨੇ ਦੇਖਣਾ ਹੋਇਆ ਤਾਂ ਹੱਥ ਦੇ ਲਓ ਬਾਈ ਨੂੰ ਪਹਿਲੀ ਹੈ ਨਾ।
ਹਾਂ ਹਾਂ ਹਾਂ, ਕੋਈ ਚੱਕਰ ਨਹੀਂ।
ਤੇ ਬਾਕੀ ਮੇਲੇ ਤੇ ਉੱਥੇ ਹੈਗਾ, ਖੜਾ ਹੋਊਗਾ ਸਟਾਲ ਤੇ, ਤੇ ਆਪਾਂ ਸਾਰੀ ਜਾਣਕਾਰੀ ਬਾਈ ਤੋਂ ਲੈਣੇ। ਆ ਜਾਓ ਕਿਰਾਂ। ਤੇ ਸੁੱਖੇ ਫੋਰ ਬਾਈ ਫੋਰ ਕਰਤਾ ਨਾ ਜਮਾ ਕੰਪਲੀਟ ਆ, ਜਮਾ A to Z ਹੁਣ ਕਰਤਾ।
ਹਾਂ ਬਈ, ਓਕੇ ਹੋ ਗਿਆ ਜਮਾ ਟਰੈਕਟਰ, ਜਮਾ ਕੰਪਲੀਟ ਓਕੇ ਆ ਜਮਾ।
ਪਹਿਲਾਂ ਆਪਾਂ ਤਿਆਰ ਹੁੰਦੇ ਦੀ ਵੀਡੀਓ ਬਣਾਈ ਨਹੀਂ ਸੀ, ਤੇ ਹੁਣ ਤੁਹਾਨੂੰ ਮਿੱਤਰੋ ਫੋਰ ਬਾਈ ਫੋਰ ਦੀ ਜਮਾ ਓਰੀਜਨਲ ਵੀਡੀਓ ਲਓ ਜੀ, ਪਾ ਕੇ ਨੇ ਦਿਖਾਤੀ, ਦੇਖ ਸਕਦੇ ਹੋ ਫੋਰ ਬਾਈ ਫੋਰ ਆ ਜਮਾ।
ਪਹਿਲਾ ਸਭ ਤੋਂ ਪਹਿਲਾ ਟਰੈਕਟਰ। ਹਾਂ ਹਾਂ
ਇਹ ਲੋ ਹਾਈ ਤੇ ਵੀ ਉਵੇਂ ਚੱਲਦਾ ਬਾਈ।
ਹਾਂ, ਹਾਈ 'ਚ ਵੀ ਚੱਲਦਾ, ਲੋ 'ਚ ਵੀ, ਜਿਹੜੇ ਮਰਜ਼ੀ ਟਰੈਕਟਰ ਜਿਹੜੇ ਕਿ।
ਠੀਕ ਆ। ਵਿੱਚ ਕਹਿ ਜਾਂਦੇ ਨੇ ਵੀ ਇਧਰੋਂ ਇਕੱਲਾ ਮਤਲਬ ਕਿ ਹਾਈ ਹਾਈ ਚ ਤੁਰਦਾ ਹੁੰਦਾਗਾ ਫੋਰ ਬਾਈ ਫੋਰ ਚ, ਇਹ ਲੋ ਚ ਵੀ ਚੱਲਦਾਗਾ, ਕੋਈ ਪ੍ਰੋਬਲਮ ਤਾਂ ਨਹੀਂ ਹੁਣ ਤੱਕ।
ਹਾਂ ਹਾਂ ਹਾਂ, ਲੋ 'ਚ ਵੀ ਚੱਲਦਾ। ਨਾ ਨਾ, ਕੋਈ ਚੱਕਰ।
ਠੀਕ ਆ। ਕਿੰਨਾ ਟਾਈਮ ਲੱਗ ਗਿਆ ਸੁੱਖੇ ਨੂੰ?
ਇਹ ਤਾਂ ਛੇ ਸੱਤ ਮਹੀਨੇ ਲੱਗ ਗਏ ਯਾਰ, ਅੱਠ ਦਸ ਮਹੀਨੇ ਲੱਗ ਗਏ ਮੰਨ ਹੁਣ ਤੱਕ।
ਸੇ ਸੱਤ ਦਸ ਮਹੀਨੇ ਵਾਂਗੂ ਲੱਗ ਗਿਆ ਕੰਮ ਇਹ ਤੇ।
ਹਾਂ ਹਾਂ ਹਾਂ,
ਠੀਕ ਆ, ਵੀ ਮੈਂ ਪ੍ਰੂਫ ਤੇ ਪੂਰਾ ਬਣਾਤਾ ਹੈ।
ਪੂਰਾ
ਤੇ ਫਿਰ ਹੋਰ ਇਹ ਤੇ ਕੀ ਬਦਲਾਅ ਕੀਤਾਗਾ?
ਲੱਗਦਾ ਪਤਾ। ਉਹ ਬਦਲਾ ਤਾਂ ਸ਼ੋਅ ਸ਼ਾਹ ਦਾ ਸਾਰਾ ਬਦਲਾ ਕੀਤਾ।
ਠੀਕ ਆ, ਆਹ ਸੋਹਦਾ ਆਹ ਚੀਜ਼ਾਂ ਵੀ ਚੌੜੀਆਂ ਕਰਤੀਆਂ ਨਾ।
ਹਾਂ ਪੂਰਾ। ਹਾਂ, ਚੌੜੀਆਂ ਕਰ।
ਠੀਕ ਆ, ਆਹ ਫੋਰ ਬਾਈ ਫੋਰ ਇਹ ਤੇ ਲਿਖਿਆ ਤਾਂ ਆਪਣੇ ਫੱਟੀ ਚ।
ਹਾਂ, ਘੈਂਟ ਲੱਗਦਾ, ਤੂੰ ਐਂ ਦੱਸ।
ਠੀਕ ਆ, ਪੂਰਾ ਘੈਂਟ ਯਾਰ, ਪੂਰਾ ਸਿਰਾ ਗੱਲਬਾਤ ਆ ਗਈ।
ਮਗਰ ਆਪਣੀ ਸਿੱਧੂ ਬਾਈ ਦੀ ਫੋਟੋ ਲਾਤੀ।
ਠੀਕ ਆ, ਮੈਂ ਸਿੱਧੂ ਦੀ ਫੋਟੋ ਲਾਤੀ ਹੈ।
ਦੇਖ। ਹਾਂ, ਦੇਖ ਲੈ, ਲੱਗਦੀ ਆ ਨਾ ਘੈਂਟ।
ਠੀਕ ਆ, ਘੈਂਟ ਯਾਰ, ਪੂਰਾ ਓਕੇ ਹੈਗਾ।
ਹਾਂ
ਠੀਕ ਆ, ਪੂਰਾ ਘੈਂਟ ਆ ਬਾਬੂ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਕਿਵੇਂ ਲੱਗਿਆ ਹੈ ਨਾ।
ਹਾਂ,
ਤੇ ਬਾਕੀ ਫੋਰ ਬਾਈ ਫੋਰ ਕਰਤਾ ਬਾਈ ਨੇ। ਜਿਹੜੇ ਵੀਰ ਨੇ ਦੇਖਣਾ ਹੈ ਸ੍ਰੀ ਮੁਕਤਸਰ ਸਾਹਿਬ, ਉੱਥੇ ਖੜਾ ਹੋਊ, ਤਿੰਨ ਦਿਨ ਰਹੂ ਕਿ ਦੋ ਦਿਨ?
ਉੱਥੇ ਚਾਰ ਦਿਨ, ਪੰਜ ਦਿਨ।
ਚਾਰ ਪੰਜ ਦਿਨ ਮਿੱਤਰੋ ਖੜਾ ਹੋਊਗਾ ਸ੍ਰੀ ਮੁਕਤਸਰ ਸਾਹਿਬ, ਉੱਥੇ ਸਟਾਲ ਦੇ ਉੱਤੇ ਟਰੈਕਟਰ। ਤੇ ਦੇਖਣਾ ਰੂਪ ਐਗਰੋ ਫੋਰ ਬਾਈ ਫੋਰ ਟਰੈਕਟਰ ਸੁੱਖੇ ਨੇ ਜਿਹੜਾ ਤਿਆਰ ਕਰਤਾ, ਦੇਖ ਸਕਦੇ ਹੋ। ਕੋਈ ਇਹ ਨਹੀਂ ਹੈਗਾ ਵੀ ਕੰਪਨੀ ਤੋਂ ਨਹੀਂ ਸੀ ਤਿਆਰ ਹੋਇਆ ਨਾ ਇਹ ਟਰੈਕਟਰ, ਬੰਦ ਹੋ ਗਏ ਸੀਗੇ, ਲੇਕਿਨ ਜਿਹੜਾ ਪਹਿਲਾ ਟਰੈਕਟਰ ਆ ਪੰਜਾਬ ਦਾ ਫੋਰ ਬਾਈ ਫੋਰ ਆਪਾਂ ਇਹਨੂੰ ਕਹਿ ਸਕਦੇ ਆਂਗੇ, ਜਮਾਂ ਓਰੀਜਨਲ ਤਰੀਕੇ ਦੇ ਨਾਲ ਜਿਹੜਾ ਤਿਆਰ ਹੋਇਆ ਹੋਇਆ।
ਹਾਂ ਹਾਂ ਹਾਂ,
ਤੁਸੀਂ ਦੇਖ ਰਹੇ ਹੋ ਬਾਈ ਟੈਸਟਿੰਗ, ਉਹ ਗੱਡੀ ਖੜਾ ਕੇ ਉਤਰਿਆ ਮੈਂ ਟੈਸਟਿੰਗ ਕਰਦਾਗਾ, ਲੇਕਿਨ ਭੀੜ ਹੀ ਲੱਗੀ ਰਹਿੰਦੀ ਯਾਰ ਦੇਖਣ ਵਾਲਿਆਂ ਦੀ। ਤੇ ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਵੱਧ ਤੋਂ ਵੱਧ। ਤੇ ਚੱਲ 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 ਕੇ ਨਾ, ਤੇ ਲੇਟ ਹੋਈ ਜਾਂਦੇ ਆਗੇ ਜਾਣ ਕਰਨੀ ਉਹ, ਤੇ ਤੇਲ ਪਵਾ ਕੇ ਲੈ ਕੇ ਅਸੀਂ ਚੱਲ ਮਾਰ ਗੇਰ।
ਆ ਜਾ ਬਈ, ਆ ਜਾ ਕਰਾਂ, ਦਵਾ ਦਵਾ ਆ ਜਾ ਕਰਾਂ।
ਸਾਡਾ ਗਾਣਾ ਨਾ ਛੱਡੀ, ਗਾਣਾ ਨਾ ਛੱਡੀ, ਚੱਲ ਦੁਕਾਨ ਤੇ ਚੱਲ ਮਾੜਾ ਜੀ। ਦੇਖੋ ਬਾਬੇ, ਉਹ ਆ ਚੈੱਕ ਕਰੋ। ਲਓ ਜੀ, ਆਹ ਖੜੇ ਨੇ ਟਰੈਕਟਰ ਫੋਰ ਬਾਈ ਫੋਰ, ਦੇਖੋ। ਉਹ ਬੰਨ ਤਾਂ ਬੈਗ ਚਕਾਤਾ, ਬੈਗ ਤੇਜੂ ਨੂੰ ਚਕਾਤਾ ਬੈਗ।
ਲਓ ਵੀ ਇਹਨੂੰ ਕਮੈਂਟ ਕਰਕੇ ਦੱਸਣਾ ਜਰੂਰ ਵੀ ਤੁਹਾਨੂੰ ਕਿਵੇਂ ਕਿੱਦਾਂ ਦਾ ਲੱਗਿਆ ਟਰੈਕਟਰ ਚਾਰ ਬਾਈ ਚਾਰ ਉਨਾਹਠ ਗਿਆਰਾਂ। ਪਹਿਲਾ ਟਰੈਕਟਰ ਆ ਪੰਜਾਬ ਦਾ, ਤੁਹਾਨੂੰ ਦਰਸ਼ਨ ਕਰਾ ਦਈਏ ਚਾਰ ਬਾਈ ਚਾਰ ਦੇ। ਤੇ ਬਾਕੀ ਜਿਹੜੇ ਵੀ ਨੇ ਟੈਸਟ ਡਰਾਈਵ ਲੈਣੀ ਆ ਤਾਂ ਭਾਈ ਰੂਪੇ ਆ ਕੇ ਚੈੱਕ ਕਰ ਸਕਦੇ ਹੋ ਬਈ। ਵੀ ਵਿੱਚ ਕਹਿ ਦਿੰਦੇ ਵੀ ਚਾਰ ਬਾਈ ਚਾਰ ਐਂ ਕੀਤਾ ਨਹੀਂ ਬਾਹਰ, ਲੇਕਿਨ ਜਮਾ ਓਰੀਜਨਲ ਤੌਰ ਤੇ ਚਾਰ ਬਾਈ ਚਾਰ ਜਿਹੜਾ ਉਹ ਕਰਤਾ, ਤੁਸੀਂ ਦੇਖ ਸਕਦੇ ਹੋ। ਉਹ ਉਧਰ ਪੁਰਾਣੇ ਜਿਹੇ ਖੜੇ ਨੇ, ਇਹ ਵੀ ਕੰਮ ਹੋਣ ਲਈ ਆਏ ਨੇ। ਆਹ ਹਿੰਦੁਸਤਾਨ ਇੱਕ ਇੱਧਰ ਖੜਾ ਟਰੈਕਟਰ ਦੀ ਤਾਂ ਜਿਹੜੀ ਕਹਿੰਦੀ ਲਾਈਨ ਲੱਗੀ ਪਈ ਆ ਚਾਰ ਬਾਈ ਚਾਰ ਵਾਲਿਆਂ ਦੀ ਬਈ ਹੁਣ। ਤੇ ਇਹ ਪਹਿਲਾ ਟਰੈਕਟਰ ਜਿਹੜਾ ਚਾਰ ਬਾਈ ਚਾਰ ਕੀਤਾ, ਨੌ ਦਸ ਮਹੀਨਿਆਂ ਚ, ਲੇਕਿਨ ਹੁਣ ਕਿਟਾਂ ਦੀਆਂ ਨਾਲ ਹੁੰਦੇ ਆਪਣੇ ਤਿਆਰ ਕਰਾ ਲਈਆਂ। ਤੇ ਜਿਹੜੇ ਵੀ ਵੀਰ ਨੇ ਚਾਰ ਬਾਈ ਚਾਰ ਤਿਆਰ ਕਰਾਉਣਾ ਦਾ ਕੰਟੈਕਟ ਜਿਹੜਾ ਤੁਸੀਂ ਕਰ ਸਕਦੇ ਹੋ, ਰੂਪ ਐਗਰੋ ਭਾਈ ਰੂਪਾ, ਆਹ ਨੰਬਰ ਆ ਜਿਹੜਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਮਿੱਤਰੋ। ਤੇ ਕਰ ਦਿਓ ਬਾਈ ਵੀਡੀਓ ਸ਼ੇਅਰ। ਧੰਨਵਾਦ ਜੀ।